ਦੇਸ਼ ਭਰ ਦੇ ਪੁਲਿਸ ਥਾਣਿਆਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਤੇ ਸੁਪਰੀਮ ਕੋਰਟ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਜੋ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਕੰਮ ਨਹੀਂ ਕਰ ਰਹੇ, ਸੁਪਰੀਮ ਕੋਰਟ ਦੇ ਵੱਲੋਂ ਇਸ ਨੂੰ ਨਿਗਰਾਨੀ ਦੀ ਘਾਟ ਦੱਸਿਆ ਹੈ। ਸੁਪਰੀਮ ਕੋਰਟ ਦੇ ਵੱਲੋਂ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਰੋਕਣ ਦੇ ਲਈ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਉਣ ਦੀ ਹਦਾਇਤਾਂ ਜੋ ਸੀ, ਆਦੇਸ਼ ਜੋ ਸੀ, ਉਹ ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਗਏ ਸੀ, ਜਿਸ ਤੋਂ ਬਾਅਦ ਦੇਸ਼ ਭਰ ਦੇ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਜੋ ਸੀ ਉਹ ਵੱਖ-ਵੱਖ ਥਾਵਾਂ ਤੇ ਲਾਏ ਗਏ, ਜਿਵੇਂ ਐਗਜ਼ਿਟ ਪੁਆਇੰਟ, ਐਂਟਰੀ ਪੁਆਇੰਟ, ਹਵਾਲਾਤੀਆਂ ਦੇ ਬਾਹਰ, ਉੱਥੇ ਹੀ ਰਿਸੈਪਸ਼ਨ ਦੇ ਉੱਤੇ ਵੀ ਇਹ ਕੈਮਰੇ ਜੋ ਸੀ ਉਹ ਪੁਲਿਸ ਥਾਣਿਆਂ ਦੇ ਵਿੱਚ ਲਗਾਏ ਗਏ। ਤੇ ਹੁਣ ਇਹ ਕੰਪਲੇਂਟ ਜੋ ਹੈ ਉਹ ਸਾਹਮਣੇ ਆਈ ਸੀ ਕਿ ਕਈ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਬੰਦ ਹਨ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਕੈਮਰੇ ਜੋ ਨੇ ਉਹ ਕੰਮ ਨਹੀਂ ਕਰ ਰਹੇ। ਤਾਂ ਅਜਿਹੇ ਦੇ ਵਿੱਚ ਸੁਪਰੀਮ ਕੋਰਟ ਦੀ ਬੈਂਚ ਦੇ ਵੱਲੋਂ ਇਹ ਸੁਣਵਾਈ ਕੀਤੀ ਗਈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਇਹ ਸੁਝਾਅ ਦਿੱਤੇ ਗਏ ਨੇ ਕਿ ਇੱਕ ਅਜਿਹੀ ਇੰਡੀਪੈਂਡੈਂਟ ਏਜੰਸੀ ਬਣਾਉਣੀ ਚਾਹੀਦੀ ਹੈ ਜੋ ਇਹਨਾਂ ਕੈਮਰਿਆਂ ਦੀ ਨਿਗਰਾਨੀ ਰੱਖੇਗੀ, ਯਾਨੀ ਕਿ ਜੇਕਰ ਕੋਈ ਕੈਮਰਾ ਬੰਦ ਹੁੰਦਾ ਹੈ ਤਾਂ ਉਸ ਦੀ ਜਾਣਕਾਰੀ ਜੋ ਹੈ, ਉਸ ਦੀ ਸੂਚਨਾ ਜੋ ਹੈ, ਅਲਰਟ ਜੋ ਹੈ, ਉਹ ਇਸ ਏਜੰਸੀ ਦੇ ਕੋਲ ਆਉਣਾ ਚਾਹੀਦਾ ਹੈ। ਇਸ ਸੁਝਾਅ ਜੋ ਹੈ ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਹੈ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਵਿੱਚ ਆਈਆਈਟੀ ਨੂੰ ਸ਼ਾਮਿਲ ਕਰਨਾ ਚਾਹੀਦਾ ਹੈ, ਇੱਕ ਅਜਿਹਾ ਸੌਫਟਵੇਅਰ ਬਣਾਉਣਾ ਚਾਹੀਦਾ ਹੈ ਜਿਸ ਰਾਹੀਂ ਜੇਕਰ ਕੋਈ ਸੀਸੀਟੀਵੀ ਕੈਮਰਾ ਬੰਦ ਹੁੰਦਾ ਹੈ ਤਾਂ ਉਸ ਦਾ ਅਲਰਟ ਜੋ ਹੈ ਉਹ ਸੰਬੰਧਿਤ ਏਜੰਸੀ ਨੂੰ ਮਿਲ ਸਕੇ, ਜਿਸ ਤੋਂ ਬਾਅਦ ਉਸ ਕੈਮਰੇ ਨੂੰ ਜੋ ਹੈ ਦੁਬਾਰਾ ਤੋਂ ਸੁਚਾਰੂ ਰੂਪ ਨਾਲ ਉਸ ਨੂੰ ਚਾਲੂ ਜੋ ਹੈ ਉਹ ਕੀਤਾ ਜਾ ਸਕੇ। ਤਾਂ ਦੇਸ਼ ਭਰ ਦੇ ਜੋ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਜੋ ਸੀ ਉਹ ਲਗਾਏ ਗਏ ਸੀ। ਸਾਲ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀ ਕਿ ਜੋ ਵੀ ਪੁਲਿਸ ਥਾਣਿਆਂ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਜੇਕਰ ਉਲੰਘਣਾ ਹੁੰਦੀ ਹੈ ਤਾਂ ਉਹ ਸੀਸੀਟੀਵੀ ਦੇ ਵਿੱਚ ਉਹ ਘਟਨਾਵਾਂ ਕੈਦ ਹੋ ਸਕਦੀਆਂ ਨੇ, ਜਿਸ ਤੋਂ ਬਾਅਦ ਇਸ ਕ੍ਰਾਈਮ ਨੂੰ ਘੱਟ ਕੀਤਾ ਜਾ ਸਕੇ। ਪੁਲਿਸ ਥਾਣਿਆਂ ਦੇ ਵਿੱਚ ਜੋ ਵੀ ਉਲੰਘਣਾ ਹੁੰਦੀ ਹੈ ਉਸ ਨੂੰ ਘੱਟ ਕੀਤਾ ਜਾ ਸਕੇ। ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀ ਕਿ ਦੇਸ਼ ਭਰ ਦੇ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਜੋ ਸੀ ਉਹ ਲਗਵਾਏ ਜਾਣੇ ਚਾਹੀਦੇ ਹਨ। ਪਰ ਹੁਣ ਇੱਕ ਮੁੱਦਾ ਜੋ ਸੀ ਉਹ ਸਾਹਮਣੇ ਆ ਰਿਹਾ ਸੀ ਕਿ ਪੁਲਿਸ ਥਾਣਿਆਂ ਦੇ ਵਿੱਚ ਕਈ ਸੀਸੀਟੀਵੀ ਕੈਮਰੇ ਜੋ ਨੇ ਉਹ ਬੰਦ ਪਏ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਕੈਮਰੇ ਐਵੇਂ ਦੇ ਐਵੇਂ ਹੀ ਬੰਦ ਚੱਲਦੇ ਆ ਰਹੇ ਨੇ। ਅਜਿਹੇ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਇਹ ਸੁਣਵਾਈ ਜੋ ਹੈ ਉਹ ਅਹਿਮ ਕੀਤੀ ਗਈ ਹੈ ਤੇ ਟਿੱਪਣੀ ਵੀ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਇਹ ਕੈਮਰਿਆਂ ਦਾ ਬੰਦ ਹੋਣਾ ਨਿਗਰਾਨੀ ਦੀ ਕਮੀ ਨੂੰ ਦਰਸਾਉਂਦਾ ਹੈ। ਤਾਂ ਅਜਿਹੇ ਦੇ ਵਿੱਚ ਇੱਕ ਅਜਿਹੀ ਏਜੰਸੀ ਜਾਂ ਇੱਕ ਅਜਿਹਾ ਸੌਫਟਵੇਅਰ ਬਣਾਉਣਾ ਚਾਹੀਦਾ ਹੈ ਜੋ ਇਹਨਾਂ ਕੈਮਰਿਆਂ ਦੀ ਫੀਡ ਤੇ ਨਿਗਰਾਨੀ ਰੱਖੇਗਾ, ਯਾਨੀ ਕਿ ਜੇਕਰ ਕਿਤੇ ਕੈਮਰਾ ਕੰਮ ਨਹੀਂ ਕਰ ਰਿਹਾ ਤਾਂ ਉਸ ਦੀ ਵੀ ਅਲਰਟ ਜੋ ਹੈ ਉਹ ਸੰਬੰਧਿਤ ਏਜੰਸੀ ਨੂੰ ਦਿੱਤਾ ਜਾ ਸਕੇ ਤੇ ਇਹ ਕੈਮਰੇ ਜੋ ਨੇ ਉਹ ਸੁਚਾਰੂ ਰੂਪ ਦੇ ਨਾਲ ਪੁਲਿਸ ਥਾਣਿਆਂ ਦੇ ਵਿੱਚ ਕੰਮ ਕਰਦੇ ਰਹਿਣ। ਤੇ ਹੁਣ ਛੱਬੀ ਸਤੰਬਰ ਨੂੰ ਸੁਪਰੀਮ ਕੋਰਟ ਦੇ ਵੱਲੋਂ ਮੁੜ ਇਸ ਮਾਮਲੇ ਤੇ ਸੁਣਵਾਈ ਕੀਤੀ ਜਾਵੇਗੀ ਤੇ ਸੁਪਰੀਮ ਕੋਰਟ ਦੇ ਵੱਲੋਂ ਆਪਣੇ ਆਦੇਸ਼ ਜੋ ਹੈ ਉਹ ਜਾਰੀ ਕੀਤੇ ਜਾਣਗੇ।